5 ਚੈਨਲ ਪੰਜਾਬੀ ਤੇ ਤੁਹਾਡਾ ਸਵਾਗਤ ਹੈ। ਤਾਂ ਫਰੀਦਕੋਟ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ ਫਰੀਦਕੋਟ ਵਾਸੀਆਂ ਲਈ, ਕਿਉਂਕਿ ਗੁਰਤੇਜ ਸਿੰਘ ਖੋਸਾ ਨੂੰ ਪੂਰੇ ਜ਼ਿਲ੍ਹੇ ਲਈ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਸਰਕਾਰ ਵੱਲੋਂ। ਤਾਂ ਉਹਨਾਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਹੈ ਤੇ ਅੱਜ ਉਹਨਾਂ ਨੂੰ ਕੁਰਸੀ ਤੇ ਬਿਠਾਇਆ ਗਿਆ ਹੈ। ਇਹਨਾਂ ਨੂੰ ਅਸ਼ੀਰਵਾਦ ਦੇਣ ਲਈ ਸਾਬਕਾ ਮੈਂਬਰ ਪਾਰਲੀਮੈਂਟ, ਜਦੋਂ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਬਣੇ ਸੀਗੇ, ਵੱਡੀ ਲੀਡ ਦੇ ਵਿੱਚ ਇਹਨਾਂ ਨੇ ਜਿਹੜੀ ਜਿੱਤ ਹਾਸਲ ਕੀਤੀ ਸੀ, ਉਹਨਾਂ ਦਾ ਆਸ਼ੀਰਵਾਦ ਮਿਲਿਆ। ਦੂਜੇ ਪਾਸੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਉਹ ਖੁਦ ਪਹੁੰਚੇ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ। ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਖੋਸਾ ਸਾਹਿਬ ਦੇ ਨਾਲ। ਗੁਰਤੇਜ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ।
Thank you ਜੀ, ਸਾਰਿਆਂ ਦਾ ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਸ਼ੀਰਵਾਦ ਦੇਣ ਆਏ ਹੋ। ਮੈਂ ਹਮੇਸ਼ਾ ਹੀ ਜੋ ਪਾਰਟੀ ਡਿਊਟੀ ਲਾਉਂਦੀ ਉਹਨੂੰ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਤੇ ਗਲਤੀਆਂ ਵੀ ਹੁੰਦੀਆਂ ਰਹਿੰਦੀਆਂ। ਸੋ ਜਦੋਂ ਕੰਮ ਕਰਾਂ ਕੋਈ ਗਲਤੀ ਹੁੰਦੀ ਹੈ ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜੋ ਵੀ ਅਸੀਂ ਕੰਮ ਕਰਦੇ ਹਾਂ, ਤੁਸੀਂ ਸਾਨੂੰ ਰਾਏ ਦੇ ਸਕਦੇ ਹੋ, ਤੁਹਾਡੇ ਲਈ ਉਪਲਬਧ ਹਾਂ ਪੂਰਾ 24 ਘੰਟੇ। ਅਸੀਂ MLA ਸਾਹਿਬ, ਸਾਡੇ MP ਸਾਹਿਬ, ਸਾਬਕਾ MP ਸਾਹਿਬ, ਜਿੰਨੇ ਵੀ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਆ, ਸਾਰਿਆਂ ਦੀ ਰਾਏ ਨਾਲ ਕੰਮ ਕਰਾਂਗੇ। ਪੂਰੇ ਜ਼ਿਲ੍ਹੇ ਨੂੰ ਅਸੀਂ ਵਧੀਆ ਡਿਵੈਲਪਮੈਂਟ ਦੇ ਰਾਹਾਂ ਤੇ ਲੈ ਕੇ ਜਾਵਾਂਗੇ। ਜੋ ਜਿਵੇਂ ਦੱਸਿਆ ਜਰਗ ਸਾਹਿਬ ਨੇ, 27 ਤੱਕ ਸਾਡਾ ਪੂਰਾ ਪਾਰਟੀ ਦਾ ਪਲਾਨ ਹੈ ਇੱਕ ਫੁੱਲ ਕੋਰਮ ਦਾ, ਪੰਜਾਬ ਲੈਵਲ ਦਾ, ਕਿ ਅਸੀਂ ਕੋਈ ਵੀ ਸੜਕ ਨਹੀਂ ਰਹਿਣ ਦੇਵਾਂਗੇ ਜਿਹੜੀ ਜਿਹਦੇ 'ਚ ਟੋਏ ਹੋਣਗੇ ਜਾਂ ਟੁੱਟੀਆਂ ਹੋਣਗੀਆਂ। ਉਹਨਾਂ ਚੀਜ਼ਾਂ ਤੇ ਜ਼ਿਆਦਾ ਜ਼ੋਰ ਦੇ ਰੱਖਿਆ ਕਿ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ ਕਿ ਤਾਂ ਜੋ ਜਿਹੜੇ ਹਾਲਾਤ ਮਾੜੇ ਹੋ ਜਾਂਦੇ ਆ, ਐਕਸੀਡੈਂਟ ਹੁੰਦੇ ਨੇ, ਉਹ ਚੀਜ਼ਾਂ ਤੋਂ ਵੀ ਨਿਜਾਤ ਆਉਂਦੀ ਹੈ ਤੇ ਸਾਡਾ ਪੰਜਾਬ ਵੀ ਖੂਬਸੂਰਤ ਬਣਦਾ।
ਜਦੋਂ ਤੁਹਾਨੂੰ ਮੌਕਾ ਮਿਲਿਆ ਸੀ ਨਗਰ ਸੁਧਾਰ ਟਰਸਟ ਦਾ, ਉਦੋਂ ਇਕੱਲਾ ਫਰੀਦਕੋਟ ਜ਼ਿਲ੍ਹਾ, ਫਰੀਦਕੋਟ ਏਰੀਆ ਸੀ ਤੁਹਾਡੇ ਕੋਲੇ। ਹੁਣ ਤੁਹਾਡੇ ਕੋਲੇ ਪੂਰਾ ਜ਼ਿਲ੍ਹਾ ਆ ਗਿਆ, ਤਿੰਨੇ ਹਲਕੇ ਆ ਗਏ। ਹੁਣ ਤਿੰਨੇ ਹਲਕਿਆਂ ਦੇ ਲੋਕ ਤੁਹਾਡੇ ਤੋਂ ਆਉਣ ਵਾਲਾ ਜਿਹੜਾ ਵਿਜ਼ਨ, ਜਿਵੇਂ ਤੁਸੀਂ ਦੱਸਿਆ, ਉਸ ਤੋਂ ਸੰਤੁਸ਼ਟ ਹੋਣਗੇ?
ਹਾਂਜੀ, ਮੈਂ ਇੱਕ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਇੱਕ ਨਾ ਸਾਡੀ ਪਲੈਨਿੰਗ ਜਿਹੜੀ ਪੰਜਾਬ ਸਰਕਾਰ ਦੀ ਆ, MLA ਸਾਹਿਬ ਨਾਲ ਮੈਂ ਇੱਕ ਦਿਨ ਗਿਆ, ਪਿੰਡਾਂ ਦੇ ਵਿੱਚ ਨੀਂਹ ਪੱਥਰ ਰੱਖ ਕੇ ਆਏ। ਸਾਰੇ ਪਿੰਡਾਂ ਦੇ ਵਿੱਚ ਗਰਾਊਂਡ, ਸਾਰੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ, ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਧਰਮਸ਼ਾਲਾ ਹੁੰਦੀਆਂ ਗਰੀਬਾਂ ਦੇ ਬੱਚਿਆਂ ਦੇ ਵਿਆਹ ਕਰਨ ਲਈ ਜਾਂ ਪਿੰਡ ਦੀ ਵਰਤੋਂ ਲਈ ਚੀਜ਼ਾਂ ਜਿੰਨੀਆਂ ਵੀ ਮੇਨ ਹੁੰਦੀਆਂ ਜ਼ਿਆਦਾ ਖਰਚੇ ਵਾਲੀਆਂ, ਕਿਸੇ ਸਰਕਾਰ ਨੇ ਕਦੇ ਇਕੱਠੇ ਨੀਂਹ ਪੱਥਰ ਨਹੀਂ ਰੱਖੇ ਕਿ ਸਾਰਿਆਂ ਦੇ ਕੰਮ ਸ਼ੁਰੂ ਹੋਵੇ। ਉਹ ਸਾਡੀ ਪਹਿਲੀ ਸਰਕਾਰ ਆ ਜਿਹਨੇ ਆਲ ਪੰਜਾਬ ਦੇ ਵਿੱਚ ਉਹ ਸੇਮ ਕੰਮ ਜੋ ਸੇਮ ਨੌਜਵਾਨੀ ਨੂੰ ਗਰਾਊਂਡ ਚਾਹੀਦੇ ਆ, ਤਾਂ ਨਸ਼ੇ ਤੋਂ ਬੱਚਿਆਂ ਨੂੰ ਰੋਕਣ ਲਈ, ਖੇਡਾਂ ਵਾਲੇ ਪਾਸੇ ਲਾਉਣ ਲਈ ਪਹਿਲ ਕਦਮੀ ਕੀਤੀ ਹੈ ਮਾਨ ਸਰਕਾਰ ਨੇ। ਸਾਰੇ ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ ਆ। ਨਸ਼ੇ ਰੋਕਣ ਲਈ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਦਾ ਗਠਨ ਕਰ ਚੁੱਕੇ ਆ। ਉਹ ਜਦੋਂ ਹੁਣ ਐਕਟਿਵ ਕਰ ਰਹੇ ਆ, ਉਹਨਾਂ ਨੂੰ ਕੰਮ ਸ਼ੁਰੂ ਕਰਾਂਗੇ, ਉਹ ਵੀ ਤੁਹਾਡੇ ਸਾਹਮਣੇ ਪਤਾ ਲੱਗ ਜੂ ਕਿ ਪਲੈਨਿੰਗ ਕੀ ਹੈ ਸਰਕਾਰ ਦੀ। ਇਹ ਇੱਕ ਪਲੈਨਿੰਗ ਦਾ ਹਿੱਸਾ ਹੀ ਹੈ। ਸਾਰੇ ਬੰਦੇ ਲੱਗੇ ਹੋਏ ਆ, ਆਪਦੇ ਆਪਦੇ ਕੰਮ ਲੱਗੇ ਹੋਏ ਆ। ਕੋਈ ਵੀ ਬੰਦਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਲਾਂਭਾ ਹੋਊਗਾ ਕਿ ਕੋਈ ਆਪਦੇ ਕੰਮ ਪ੍ਰਤੀ ਸੁਚੇਤ ਨਹੀਂਗਾ। ਸਾਰੇ ਹੀ ਆਪਦੀ ਇਮਾਨਦਾਰੀ ਨਾਲ ਤੇ ਨਿਸ਼ਠਾ ਨਾਲ ਕੰਮ ਕਰਨ ਲੱਗੇ ਹੋਏ ਆ। ਜੋ ਤੁਸੀਂ ਡਿਊਟੀਆਂ ਬਖਸ਼ੀਆਂ ਤੇ ਪਹਿਲਾਂ ਵੀ ਤੁਸੀਂ ਮੈਨੂੰ ਮੇਰਾ ਕੰਮ ਦੇਖਿਆ ਤੇ ਹੁਣ ਵੀ ਮੈਂ ਆਸ਼ਾ ਕਰਦਾ ਕਿ ਉਦੋਂ ਬਿਹਤਰ ਹੀ ਕਰਕੇ ਦਿਖਾਊਂਗਾ।
ਖੋਸਾ ਸਾਹਿਬ, ਇਹ ਬਾਬਾ ਫਰੀਦ ਦੀ ਪਾਵਨ ਪਵਿੱਤਰ ਧਰਤੀ ਹੈ। ਜਦੋਂ ਕਿਸੇ ਨੂੰ ਇਹੋ ਜਿਹੀ ਅਹੁਦੇਦਾਰੀ ਮਿਲ ਜੇ ਨਾ, ਮੌਕਾ ਮਿਲ ਜੇ, ਤਾਂ ਉਹ ਸਾਰੇ ਭੁੱਲ ਜਾਂਦੇ ਆ। ਪਰ ਖੋਸਾ ਸਾਹਿਬ, ਤੁਸੀਂ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਅੱਜ।
ਦੇਖੋ ਜੀ, ਮੈਂ ਤਾਂ ਜਵਾਕ ਆ ਛੋਟਾ ਹੈ ਨਾ, ਹਲੇ ਉਨੀ ਸਮਝ ਵੀ ਹੈ ਨਹੀਂ, ਐਕਸਪੀਰੀਅੰਸ ਜਿੰਨਾ ਕੁ ਹੈਗਾ ਤੁਹਾਡੀ ਦਇਆ ਸਾਰਿਆਂ ਦਾ, ਤੁਹਾਡਾ ਸਹਿਯੋਗ ਆ। ਤੁਸੀਂ ਜੋ ਮੈਨੂੰ ਰਾਇ ਦਿੰਦੇ ਆ, ਸਾਰੇ ਲੋਕ ਆ ਕੇ ਮਿਲਦੇ ਹੋ ਹਨਾ, ਤੁਹਾਡਾ ਪਿਆਰ ਆ ਇਹ, ਤਾਂ ਉਸ ਪਿਆਰ ਦੇ ਵਿੱਚੋਂ ਇਹ ਗੱਲਾਂ ਨਿਕਲਦੀਆਂ। ਤਾਂ ਜਿਵੇਂ ਜਿਵੇਂ ਤੁਸੀਂ ਤੋਰੀ ਜਾਂਦੇ ਆ, ਆਪਾਂ ਤੁਰੇ ਆਉਣੇ ਆ, ਤੇ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਚੰਗਾ ਕਰੀਏ, ਲਾਂਭਾ ਨਾ ਖੱਟੀਏ।
MP ਸਾਹਿਬ।
ਹਾਂਜੀ, ਮੈਂ ਅੱਜ ਖੋਸਾ ਸਾਹਿਬ ਨੂੰ ਜਿਹੜੀ ਇਹ ਸੀਟ ਦਿੱਤੀ ਹੈ, ਇਹਦੇ ਲਈ ਸਾਰੇ ਫਰੀਦਕੋਟੀਏ, ਸਾਰੇ ਸਾਡੇ ਉਹ ਪਾਰਟੀ ਜਥੇਬੰਦੀ ਤੇ ਇੱਥੇ ਜਿੰਨੇ ਵੀ ਸੱਜਣ ਮਿੱਤਰ ਆਏ ਹੈ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਵਰਗਾ ਇਕੱਲਾ ਬੰਦਾ MP ਬਣ ਗਿਆ ਔਰ MP ਬਣਾਇਆ ਤੁਸੀਂ ਸਾਰੀਆਂ ਪਾਰਟੀਆਂ ਤੋਂ ਵੱਧ ਵੋਟਾਂ ਪਾ ਕੇ, ਤੇ ਹੁਣ ਵੀ ਇਹ ਚੱਲ ਰਿਹਾ ਕੰਮ ਤੇ ਅਸੀਂ ਆਪ ਦਾ ਕੰਮ ਛੱਡਾਂਗੇ ਨਹੀਂ। ਖੋਸਾ ਸਾਹਿਬ ਨੂੰ ਬੀਂਡੀ ਜੋੜਤਾ ਤੇ ਇਹਨਾਂ ਦੇ ਨਾਲ ਸੇਖੋਂ ਸਾਹਿਬ ਨੇ, ਸੇਖੋਂ ਸਾਹਿਬ ਬਹੁਤ ਹੰਢੇ ਹੋਏ ਬੰਦੇ ਨੇ ਤੇ ਜਿੱਥੇ ਇਹੋ ਜਿਹੀ ਟੀਮ ਆ ਜੇ ਉੱਥੇ ਕੋਈ ਘਾਟ ਨਹੀਂ ਰਹਿੰਦੀ ਹੁੰਦੀ। ਮੈਂ ਇਹਦੇ ਲਈ ਖੋਸਾ ਸਾਹਿਬ ਨੂੰ ਵੀ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਸੋਚਿਆ ਸੀ ਕਿਤੇ ਵੀ ਤੁਹਾਡਾ ਪੁੱਤਰ ਇੱਥੋਂ ਤੱਕ ਲੈ ਕੇ ਜਾਊ, ਤੁਹਾਨੂੰ ਇੰਨਾ ਨਾਮ ਰੋਸ਼ਨ ਕਰੂਗਾ?
ਦੇਖੋ ਜੀ, ਇਹ ਮੁੱਢ ਤੋਂ ਹੀ ਮਿਹਨਤ ਕਰਦਾ ਸੀਗਾ, ਇੱਕ ਇਮਾਨਦਾਰ ਸੀਗਾ। ਇਹਦੇ ਕੰਮ ਤੇ ਮੈਨੂੰ ਸ਼ੱਕ ਤਾਂ ਪੈਂਦਾ ਸੀਗਾ ਵੀ ਇਹ ਇੱਕ ਦਿਨ ਬਣੂਗਾ, ਪੂਰਾ ਕਰਤਾ ਜੀ।
ਤੁਸੀਂ ਖੁਸ਼ ਹੋ ਜੀ?
ਬਸ ਹਾਂਜੀ, ਬਹੁਤ ਵਧੀਆ ਲੱਗਦਾ।
ਤਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਾਡੇ ਨਾਲ ਹੈ, ਕਿਉਂਕਿ ਗੁਰਦਿੱਤ ਸਿੰਘ ਸੇਖੋਂ ਦਾ ਵੀ ਆਪਾਂ ਕਹਿ ਸਕਦੇ ਹਾਂ ਬਹੁਤ ਵੱਡਾ ਸਾਥ ਹੈ, ਕਿਉਂਕਿ ਖੋਸਾ ਸਾਹਿਬ ਇਹਨਾਂ ਦੇ ਨਾਲ ਹੀ ਹੁਣ ਤੱਕ ਜਿਹੜਾ ਆਮ ਆਦਮੀ ਪਾਰਟੀ ਦੇ ਲਈ ਸੇਵਾ ਕਰਦੇ ਰਹੇ ਹੈ। ਬਹੁਤ ਬਹੁਤ ਮੁਬਾਰਕਾਂ ਜੀ। ਪਹਿਲਾਂ ਤਾਂ ਫਰੀਦਕੋਟ ਨੂੰ ਵੱਡੀ ਖੁਸ਼ਖਬਰੀ ਲੋਕਾਂ ਨੂੰ, ਵਾਸੀਆਂ ਨੂੰ ਇੱਥੇ ਨੂੰ ਹੈਗੀ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ। ਇਹ ਕੁਰਸੀਆਂ ਜਿਹੜੀਆਂ ਕੁਦਰਤ ਵੱਲੋਂ, ਪਰਮਾਤਮਾ ਵੱਲੋਂ, ਬਾਣੀ ਦੇ ਵਿੱਚ ਸ਼ਬਦ ਹੈ, ਤਖਤ ਬਹੇ ਤਖਤੇ ਦਾ ਲਾਇਕ। ਸੋ ਇਹਨਾਂ ਤਖਤਾਂ ਤੇ ਬਹਿਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਿਛਲੇ ਜਨਮ ਦਾ ਤਪ ਵੀ ਹੁੰਦਾ ਹੈ, ਜ਼ਰੂਰੀ ਨਹੀਂ ਕਿ ਤੁਸੀਂ ਐਸੇ 'ਚ ਹੀ ਸੋ ਬੜੀ, ਔਰ ਜੇ ਤੁਸੀਂ ਤਖਤ ਤੇ ਬੈਠਦੇ ਹੋ ਤਾਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਤੁਸੀਂ ਉਹ ਜਵਾਬਦੇਹ ਨਹੀਂ ਜਦੋਂ ਤੁਹਾਨੂੰ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ। ਸੋ ਬਹੁਤ ਵੱਡੀ ਜ਼ਿੰਮੇਵਾਰੀ ਹੈ, ਪੂਰਾ ਜ਼ਿਲ੍ਹਾ ਹੈ, ਪੂਰੇ ਜ਼ਿਲ੍ਹੇ ਦੀ ਪਲੈਨਿੰਗ ਕਰਨੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਰਲ ਮਿਲ ਕੇ ਇਹੋ ਜਿਹੀ ਪਲੈਨਿੰਗ ਕਰੀਏ ਕਿ ਆਉਣ ਵਾਲੇ 100 ਸਾਲ ਦੇ ਵਿੱਚ ਜਿਹੜਾ ਵੀ ਕੋਈ ਕੰਮ ਹੋਵੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਨਹੀਂ ਤਾਂ ਅਸੀਂ ਹਰ ਵਾਰੀ ਜਦੋਂ ਕੋਈ ਕੰਮ ਕਰਦੇ ਹਾਂ ਤਾਂ ਪਹਿਲਾਂ ਕੋਈ ਨਾ ਕੋਈ ਕੰਮ ਪੱਟ ਕੇ ਕਰਦੇ ਹਾਂ, ਜਾਂ ਅਸੀਂ ਦੇਖਦੇ ਹਾਂ ਅੱਧਾ ਸ਼ਹਿਰ ਸਾਡਾ ਜਿਹੜਾ ਹੈਗਾ ਉਹ ਅਨਪਲੈਨਡ ਹੈ, ਲੋਕਾਂ ਦੇ ਘਰਾਂ ਤੱਕ ਪਹੁੰਚਣ ਲਈ ਪ੍ਰੋਪਰ ਸੜਕਾਂ ਨਹੀਂ ਹੈ। ਸੋ ਇਸ ਵਾਸਤੇ ਅਸੀਂ ਉਸ ਤਰ੍ਹਾਂ ਦੀ ਪਲੈਨਿੰਗ ਕਰਾਂਗੇ ਔਰ ਮੈਨੂੰ ਮਾਣ ਹੈ ਕਿਉਂਕਿ ਗੁਰਤੇਜ ਖੋਸਾ ਜਦੋਂ ਦਾ ਚੱਲਿਆ ਸੀ, ਪਹਿਲੇ ਦਿਨ ਮੈਂ ਇਹਨੂੰ ਘਰ ਤੋਂ ਲੈ ਕੇ ਆਇਆ ਸੀ, ਉਦੋਂ ਤੋਂ ਇਹ ਲਗਾਤਾਰ ਅੱਗੇ ਵਧ ਰਿਹਾ। ਸੋ ਵਾਹਿਗੁਰੂ ਕਿਰਪਾ ਕਰੇ, ਹੋਰ ਬੁਲੰਦੀਆਂ ਨੂੰ ਛੂਹੇ ਔਰ ਆਪਦਾ ਕੰਮ, ਸਭ ਤੋਂ ਵੱਡੀ ਗੱਲ ਹੈ, ਕੰਮ ਤੁਸੀਂ ਭਾਵੇਂ ਘੱਟ ਕਰੋ ਪਰ ਜਿਹੜਾ ਤੁਹਾਡਾ ਕੰਮ ਹੈ ਉਹ ਕੰਮ ਬੋਲਣਾ ਚਾਹੀਦਾ। ਸੋ ਜਿੰਨਾ ਵੀ ਇਹਨੂੰ ਮਾਰ ਹਾਂ, ਤੌਫੀਕ ਬਖਸ਼ੀ ਹੈ ਵਾਹਿਗੁਰੂ ਨੇ, ਔਰ ਬਾਕੀ ਤਾਂ ਵਡਿਆਈ ਤਾਂ ਸਾਹਿਬ ਹੱਥ ਵਡਿਆਈਆਂ ਜਿਸ ਭਾਵ ਹੈ ਤਿਸ ਦੇ।
ਬੋਲੂਗਾ ਕੰਮ ਫਿਰ।
ਸੋ ਅਸੀਂ ਕੋਸ਼ਿਸ਼ ਕਰਾਂਗੇ ਸਾਰੀ ਟੀਮ ਰਲ ਕੇ ਚੰਗਾ ਕੰਮ ਕਰੀਏ ਔਰ ਲੋਕਾਂ ਦਾ ਭਲਾ ਕਰੀਏ।
ਪੁੱਤਰ ਖੁਸ਼ ਹੋ ਫਿਰ?
ਹਾਂਜੀ, ਵਧੀਆ।
ਤਾਂ ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਵਾਸੀਆਂ ਦਾ, ਫਰੀਦਕੋਟ ਵਾਸੀਆਂ ਦਾ, ਕਿਉਂਕਿ ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੀ ਇਹ ਫਰੀਦਕੋਟ ਦੀ ਸੰਗਤ ਪਹੁੰਚੀ ਹੈ, ਕਿਉਂਕਿ ਜਦੋਂ ਉਹਨਾਂ ਨੂੰ ਖੁਸ਼ੀ ਮਿਲੀ ਹੈ ਤਾਂ ਇੱਥੇ ਫਰੀਦਕੋਟ ਦੇ ਵਿੱਚ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੀ ਹੈ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਮੈਂਬਰ ਪਾਰਲੀਮੈਂਟ ਨੇ ਜਿਹੜੀ ਬਹੁਤ ਵੱਡੀ ਗੱਲ ਕਹਿਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਉਹਨਾਂ ਨੂੰ ਲੀਡ ਮਿਲੀ ਸੀ, ਇਸੇ ਤਰੀਕੇ ਦੇ ਨਾਲ 2027 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਲੀਡ ਮਿਲੂਗੀ। ਨਾਲ ਹੀ ਗੁਰਦਿੱਤ ਸਿੰਘ ਸੇਖੋਂ ਨੇ ਵੀ ਸਿੱਧੇ ਤੌਰ ਤੇ ਕਹਿਤਾ ਹੈ ਕਿ ਅਸੀਂ ਜਿਹੜਾ ਲੋਕਾਂ ਦੇ ਨਾਲ ਖੜੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਉਸੇ ਤਰੀਕੇ ਨਾਲ ਖੜਾਂਗੇ, ਸਾਰੇ ਕੰਮਕਾਜ ਕਰਾਂਗੇ। ਹੁਣ ਖੋਸਾ ਸਾਹਿਬ ਨੇ ਆਪਦਾ ਵਿਜ਼ਨ ਦੱਸਤਾ, ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ 2027 ਤੱਕ ਕਿਸ ਤਰੀਕੇ ਦੀ ਰੂਪਰੇਖਾ ਰਹਿੰਦੀ ਹੈ। Gurjeet Singh Romana, D5 channel Punjabi, Faridkot.